ਰਾਸ਼ਨ ਚੋਰੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਭਾਜਪਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕੇਂਦਰ ਸਰਕਾਰ ਵੱਲੋਂ ਲਗਾਤਾਰ ਵੋਟ ਚੋਰੀ ਤੋਂ ਬਾਅਦ ਹੁਣ ਰਾਸ਼ਨ ਚੋਰੀ ਦਾ ਇਲਜ਼ਾਮ ਉਹਨਾਂ ਦੇ ਉੱਤੇ ਲੱਗ ਰਿਹਾ ਹੈ, ਜਿਸ ਨੂੰ ਲੈ ਕੇ ਆਮ ਆਦਮੀ ਪਾਰਟੀ ਲਗਾਤਾਰ ਹਰ ਦਿਨ ਲਗਾਤਾਰ ਪ੍ਰੋਟੈਸਟ ਕਰਦੀ ਦਿਖਾਈ ਦੇ ਰਹੀ ਹੈ ਔਰ ਆਮ ਆਦਮੀ ਪਾਰਟੀ ਦੇ ਵੱਲੋਂ ਜਿਹੜਾ ਵਾ ਮੋਰਚਾ ਖੋਲ੍ਹਿਆ ਗਿਆ ਕਿ ਰਾਸ਼ਨ ਚੋਰੀ ਜਿਹੜੀ ਹੈ ਨਹੀਂ ਕਰਨ ਦਿੱਤੀ ਜਾਏਗੀ। ਉਸ ਨੂੰ ਲੈ ਕੇ ਅੱਜ ਵਾਰਡ ਨੰਬਰ 39 ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਵਾ ਵੋਟ ਚੋਰੀ ਤੋਂ ਬਾਅਦ ਰਾਸ਼ਨ ਚੋਰੀ ਦਾ ਮੁੱਦਾ ਜਿਹੜਾ ਚੱਕਿਆ ਗਿਆ ਤੇ ਉਸ ਨੂੰ ਲੈ ਕੇ ਸਾਡੇ ਨਾਲ ਮੌਜੂਦ ਨੇ ਵਾਰਡ ਨੰਬਰ 39 ਦੇ ਕੌਂਸਲਰ ਲੱਕੀ ਦਾਦਰਾ। ਉਹਨਾਂ ਨਾਲ ਗੱਲ ਕਰਦੇ ਹਾਂ ਵੀ ਅੱਜ ਦੇ ਪ੍ਰੋਟੈਸਟ ਬਾਰੇ ਵੀ ਉਹਨਾਂ ਦਾ ਕੀ ਕਹਿਣਾ। ਹਾਂਜੀ ਲੱਕੀ ਜੀ, ਜਿਹੜਾ ਪ੍ਰੋਟੈਸਟ ਕੀਤਾ ਗਿਆ ਵਾ, ਕਿਸ ਨੂੰ ਲੈ ਕੇ ਕੀਤਾ ਗਿਆ ਤੇ ਕੀ ਮਤਲਬ ਕੀ ਹੈਗਾ ਵਾ?
ਅੱਜ ਸਾਡੇ ਵਾਰਡ ਨੰਬਰ 43 ਤੋਂ ਮੈਂ ਕੌਂਸਲਰ ਜੀ। ਸਾਨੂੰ ਇਹ ਕਾਫੀ ਲੋਕਾਂ ਦੀ ਜਿਹੜੀ KYC ਨਹੀਂ ਹੋਈ ਸੀ, ਜਦੋਂ ਉਹਨਾਂ ਦੇ ਬਾਰੇ ਪਤਾ ਕੀਤਾ ਗਿਆ ਤੇ ਇਹ ਪਤਾ ਲੱਗਾ ਕਿ ਸੈਂਟਰ ਤੋਂ ਇਹ ਸਕੀਮ ਆਈ ਹੈ ਵੀ ਜਿਹੜੇ ਫੈਮਿਲੀ ਦੇ ਵਿੱਚ ਕੋਈ ਤਿੰਨ ਬੰਦੇ ਆ, ਉਹਨਾਂ ਦੇ ਵਿੱਚੋਂ ਇੱਕ ਬੰਦੇ ਨੂੰ ਰਾਸ਼ਨ ਜੇ ਮਿਲਦਾ ਹੈ ਤਾਂ ਬਾਕੀ ਦੋ ਬੰਦਿਆਂ ਦਾ ਰਾਸ਼ਨ ਕੱਟ ਦਿੱਤਾ ਜਾਵੇ। ਤੇ ਪਲੱਸ ਜਿਨ੍ਹਾਂ ਕੋਲ ਗੱਡੀ ਆ ਜਾਂ ਜਿਨ੍ਹਾਂ ਦੇ ਘਰ ਕੋਈ AC ਲੱਗਾ ਜਾਂ ਕੋਈ ਹੋਰ ਕੋਈ ਇਨਕਮ ਦਾ ਸਾਧਨ ਕੋਈ ਜ਼ਿਆਦਾ, ਕੋਈ ਪੈਸੇ ਜ਼ਿਆਦਾ ਕਮਾਉਂਦਾ ਤਾਂ ਉਹਨਾਂ ਦਾ ਵੀ ਰਾਸ਼ਨ ਕੱਟ ਦਿੱਤਾ ਜਾਵੇ। ਤੇ ਅਸੀਂ ਇਹ ਪ੍ਰੋਟੈਸਟ ਕਰਦੇ ਆ ਵੀ ਜੇ ਤਿੰਨ ਭਰਾ ਵਿੱਚੋਂ ਜੇ ਇੱਕ ਭਰਾ ਅਮੀਰ ਆ ਤੇ ਦੋ ਭਰਾ ਗਰੀਬ ਆ, ਤੇ ਦੋ ਭਰਾ ਜਿਹੜੇ ਗਰੀਬ ਆ ਉਹਨਾਂ ਦਾ ਰਾਸ਼ਨ ਦਾ ਇੰਤਜ਼ਾਮ ਕਿੱਥੋਂ ਕੀਤਾ ਜਾਊਗਾ? ਉਹ ਇੱਥੋਂ ਰਾਸ਼ਨ ਜੋ ਸਰਕਾਰ ਦਊਗੀ ਉੱਥੋਂ ਹੀ ਕੀਤਾ ਜਾਊਗਾ ਜੀ। ਇਸ ਲਈ ਇਹ ਕੱਟਣਾ ਤਾਂ ਹਰ ਹਾਲਤ 'ਚ ਗਲਤ ਆ। ਅਸੀਂ ਇਹਦਾ ਜ਼ੋਰਦਾਰ ਪ੍ਰੋਟੈਸਟ ਕਰਾਂਗੇ। ਜੇ ਸਾਨੂੰ ਅੱਗੇ ਸੈਂਟਰ ਤੱਕ ਵੀ ਕੋਈ ਜਾਣਾ ਪਿਆ ਜਾਂ ਅਸੀਂ ਕੋਈ ਮੋਰਚੇ ਵੀ ਲਗਾਉਣੇ ਪਏ ਜਾਂ ਧਰਨੇ ਪ੍ਰਦਰਸ਼ਨ ਕਰਨੇ ਪਏ, ਅਸੀਂ ਹਰ ਹਾਲਤ 'ਚ ਕਰਾਂਗੇ ਤੇ ਇਹ ਬੰਦ ਕਰਾ ਕੇ ਹਟਾਂਗੇ ਹਰ ਹਾਲਤ 'ਚ।
ਭਾਜਪਾ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਹੈ ਕਿ ਸਾਡੀ ਸਰਕਾਰ ਨਹੀਂ ਕੱਟਦੀ ਪਈ, ਜਿਹੜਾ ਕਿ ਰਾਸ਼ਨ ਜਿਹੜਾ ਵਾ ਕੱਟਿਆ ਜਾ ਰਿਹਾ, ਪੰਜਾਬ ਸਰਕਾਰ ਵੱਲੋਂ ਕੱਟਿਆ ਜਾ ਰਿਹਾ ਹੈਗਾ।
ਸਾਡੇ ਮੁੱਖ ਮੰਤਰੀ ਸਾਹਿਬ ਨੇ ਇਹ ਹੁਕਮ ਦਿੱਤੇ ਆ ਵੀ ਹਰ ਘਰ ਦੇ ਵਿੱਚ ਜਾ ਕੇ ਚੈਕਿੰਗ ਕੀਤੀ ਜਾਵੇ ਵੀ ਜਿਹੜਾ ਘਰ ਜਿਹੜਾ ਹੈਗਾ ਉਹਦੇ ਫਾਈਨੈਂਸ਼ੀਅਲ ਕੰਡੀਸ਼ਨ ਕਿੱਦਾਂ ਦੀ ਹੈ, ਉਹਦੇ ਬਿਹਾਫ ਤੇ ਤੈਅ ਹੋਊਗਾ ਵੀ ਕਿਹੜਾ ਪਰਿਵਾਰ ਨੂੰ ਰਾਸ਼ਨ ਮਿਲੂਗਾ, ਕਿਹੜਾ ਨਹੀਂ। ਪਰ ਮੈਨੂੰ ਲੱਗਦਾ ਜਿੰਨੇ ਵੀ ਰਾਸ਼ਨ ਕਾਰਡ ਕੱਟੇ ਗਏ ਜਾਂ ਰਾਸ਼ਨ ਕੱਟਿਆ ਗਿਆ, ਇਹ ਸਾਰੀ ਬੀਜੇਪੀ ਦੀ ਸਾਜ਼ਿਸ਼ ਆ, ਕਿਉਂਕਿ ਪੰਜਾਬ ਨਾਲ ਪਹਿਲਾਂ ਹੀ ਵਿਤਕਰਾ ਕਰਦੀ ਆ ਰਹੀ ਆ। ਉਹ ਚਾਹੁੰਦੀ ਆ ਵੀ ਪੰਜਾਬ ਨਾਲ ਵਿਤਕਰਾ ਕਰਕੇ ਪੰਜਾਬ ਨੂੰ ਡਾਊਨ ਕੀਤਾ ਜਾਵੇ ਤਾਂ ਕਿ ਇੱਥੇ ਸਾਡੀ ਸਰਕਾਰ ਆਵੇ ਤੇ ਜਿਹੜੀ ਦੂਜੀਆਂ ਸਰਕਾਰਾਂ ਫੇਲ ਹੋ ਜਾਣ। ਉਹਦੇ ਮੇਨ ਮਤਲਬ ਇਹਨਾਂ ਦਾ ਉਹੀ ਆ ਵੀ ਸਾਡੀ ਸਰਕਾਰ ਨੂੰ ਫੇਲ ਕੀਤਾ ਜਾ ਰਿਹਾ ਜੀ। ਇਹੀ ਆ ਸਾਡਾ ਮਤਲਬ ਵੀ ਅਸੀਂ ਇਹਨਾਂ ਨੂੰ ਧਰਨਾ ਜਿਹੜਾ ਕਰਾਂਗੇ, ਪ੍ਰਦਰਸ਼ਨ ਕਰਾਂਗੇ, ਅਸੀਂ ਇਹ ਹਰ ਹਾਲਤ 'ਚ ਅਸੀਂ ਬੰਦ ਕਰਾਵਾਂਗੇ ਜੀ।
ਬਿਲਕੁਲ, ਲਗਾਤਾਰ ਜਿਹੜਾ ਧਰਨਾ ਪ੍ਰਦਰਸ਼ਨ ਪੂਰੇ ਪੰਜਾਬ ਦੇ ਵਿੱਚ ਜਾਰੀ ਆ। ਹੁਣ ਆਪਾਂ ਪ੍ਰਿੰਸ ਜੀ ਨਾਲ ਵੀ ਗੱਲ ਕਰਦੇ ਹਾਂ ਵੀ ਉਹਨਾਂ ਦਾ ਕੀ ਕਹਿਣਾ। ਹਾਂਜੀ ਪ੍ਰਿੰਸ ਜੀ, ਲਗਾਤਾਰ ਧਰਨਾ ਪ੍ਰਦਰਸ਼ਨ ਤੁਹਾਡੀ ਪਾਰਟੀ ਵੱਲੋਂ ਕੀਤਾ ਜਾ ਰਿਹਾ ਵਾ, ਲੇਕਿਨ ਭਾਜਪਾ ਵੱਲੋਂ ਇਲਜ਼ਾਮ ਇਹ ਵੀ ਲਗਾਏ ਜਾ ਰਹੇ ਨੇ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਰਾਸ਼ਨ ਦੇ ਜਿਹੜੇ ਨੇ ਕਾਰਡਾਂ ਦੇ ਨਾਮ ਕੱਟਦੀ ਪਈ ਹੈ।
ਨਹੀਂ, ਆਮ ਆਦਮੀ ਪਾਰਟੀ ਨਹੀਂ ਕੱਟ ਰਹੀ ਸਰ। ਦੇਖੋ, ਇਹ ਜਿਹੜੀ ਆ ਸੈਂਟਰਲ ਦੀ ਜਿਹੜੀ ਸਰਕਾਰ ਆ, ਉਹਨਾਂ ਦੀ ਇਹ ਸ਼ਰਾਰਤ ਆ। 55 ਲੱਖ ਦੇ ਕਰੀਬ ਜਿਹੜੇ ਕੀ ਆ ਜਿਹੜੇ ਕਾਰਡ ਆ ਰਾਸ਼ਨ ਦੇ, ਉਹ ਕੱਟਣ ਦੀ ਇਹਨਾਂ ਦੀ ਸਕੀਮ ਬਣਾਈ ਹੋਈ ਆ। ਤੇ ਜਿੱਦਾਂ ਇਹਨਾਂ ਨੇ ਕਿਹਾ ਕਿ ਆਪਾਂ ਜਿਨ੍ਹਾਂ ਦੇ ਘਰੇ ਕੋਈ ITR ਭਰਦਾ ਆ ਜਾਂ ਜਿਨ੍ਹਾਂ ਦੇ AC ਲੱਗੇ ਆ ਜਾਂ ਕੁਛ ਆ, ਤੇ ਇਦਾਂ ਦੇ ਕਾਫੀ ਹੋਰ ਵੀ ਇਹ ਮੁੱਦੇ ਚੱਕ ਕੇ ਉਹਨਾਂ ਦੇ ਜਿਹੜੇ ਕਾਰਡ ਆ ਉਹ ਕੱਟਣ ਨੂੰ ਫਿਰਦੀ ਆ, ਜਿਹੜੀ ਦਰਅਸਲ ਇਹ ਗਲਤ ਆ ਸਰਾਸਰ। ਤੇ ਜਿਹੜੀ ਆਮ ਆਦਮੀ ਪਾਰਟੀ ਆ, ਹਮੇਸ਼ਾ ਲੋਕਾਂ ਦੇ ਨਾਲ ਰਹੀ ਆ, ਲੋਕਾਂ ਦੇ ਹਿੱਤ 'ਚ ਰਹੀ ਆ, ਲੋੜਵੰਦਾਂ ਦੇ ਨਾਲ ਰਹੀ ਆ ਤੇ ਰਹੇਗੀ, ਤੇ ਲੋਕਾਂ ਦਾ ਜਿਹੜਾ ਪ੍ਰੋਟੈਸਟ ਆ ਇਹ ਖੁਦ ਕਰੇਗੀ ਜੀ।
ਬਿਲਕੁਲ, ਹੁਣ ਜਿੱਦਾਂ ਇਹਨਾਂ ਨੇ ਕਿਹਾ ਕਿ ਵੋਟ ਚੋਰੀ ਤੋਂ ਬਾਅਦ ਜਿਹੜਾ ਵਾ ਰਾਸ਼ਨ ਚੋਰੀ ਦਾ ਮਾਮਲਾ ਜਿਹੜਾ ਵਾ ਸਾਹਮਣੇ ਉੱਠ ਕੇ ਆਇਆ ਸੀ, ਉਸ ਨੂੰ ਲੈ ਕੇ ਆਮ ਆਦਮੀ ਪਾਰਟੀ ਵੱਲੋਂ ਇਹੀ ਗੱਲ ਕਹੀ ਗਈ ਹੈ ਕਿ ਲੋਕਾਂ ਦੇ ਘਰਾਂ ਦਾ ਸਰਵੇ ਕੀਤਾ ਜਾ ਰਿਹਾ ਹੈ। ਪੰਜਾਬ ਦੇ ਮੁੱਖ ਮੰਤਰੀ ਵੱਲੋਂ ਇਹੀ ਆਦੇਸ਼ ਜਾਰੀ ਹੋਏ ਨੇ ਕਿ ਲੋਕਾਂ ਦੇ ਘਰਾਂ ਦਾ ਸਰਵੇ ਕੀਤਾ ਜਾਵੇ, ਜਿਹੜੇ ਗਰੀਬ ਲੋਕ ਨੇ ਉਹਨਾਂ ਨੂੰ ਜਿਹੜਾ ਵਾ ਰਾਸ਼ਨ ਬਿਲਕੁਲ ਦਿੱਤਾ ਜਾਏਗਾ, ਉਹਨਾਂ ਦੇ ਨਾਂ ਨਹੀਂ ਕੱਟੇ ਜਾਣਗੇ, ਚਾਹੇ ਇਹਨਾਂ ਪਾਰਟੀ ਵੱਲੋਂ ਕੁਝ ਵੀ ਜਿਹੜਾ ਵਾ ਕਰਨ ਲਈ ਪਾਰਟੀ ਤਿਆਰ ਰਹੇਗੀ। ਔਰ ਕੇਂਦਰ ਸਰਕਾਰ ਲਗਾਤਾਰ ਜਿਹੜਾ ਵਾ ਇਹਨਾਂ ਦੀ ਨੀਤੀਆਂ ਨੂੰ ਜਿਹੜਾ ਵਾ ਖਾਰਿਜ ਕਰਦੀ ਆ ਰਹੀ ਹੈ। ਕੇਂਦਰ ਸਰਕਾਰ ਦੀ ਜਿਹੜੀ ਹੈਗੀ ਹੈ ਇਹ ਸਾਜ਼ਿਸ਼ ਹੈਗੀ ਹੈ, ਜਿਸ ਨੂੰ ਜਿਹੜਾ ਵਾ ਬੇਨਕਾਬ ਕੀਤਾ ਜਾਏਗਾ। ਕੈਮਰਾਮੈਨ ਪੰਕਜ ਦੇ ਨਾਲ ਨਰਿੰਦਰ ਗੁਪਤਾ, Star News Punjabi TV.